ਹੁਣ ਇੱਕ ਬੇਨਤੀ ਹੋਰ, ਕਈ ਵਾਰੀ ਹੁੰਦਾ ਜੀ, ਇਹ ਇੰਨਾ ਜਪ ਕਰਦਾ, ਇਹਦੀ ਤਰੱਕੀ ਕਿਉਂ ਨਹੀਂ? ਕਿਉਂਕਿ ਅੱਜ ਦਾ ਸੰਬੰਧ ਨਾਮ ਨਾਲ। ਇਹ ਦੇਖੋ, ਤੁਸੀਂ ਸੂਝਵਾਨ ਬੈਠੇ ਹੋ, ਦਵਾਈ ਖਾਈ ਜਾਓ ਤੇ ਪਰਹੇਜ਼ ਨਾ ਕਰੋ, ਦਵਾਈ ਅਸਰ ਕਰ ਜਾਏਗੀ? ਤੁਸੀਂ ਕੋਈ ਦਵਾਈ ਲੈ ਲਓ, ਹੋਮਿਓਪੈਥੀ ਲੈ ਲਓ, ਆਯੁਰਵੈਦਿਕ ਲੈ ਲਓ, ਐਲੋਪੈਥੀ ਆ ਜਿਹੜੀ ਅੰਗਰੇਜ਼ੀ ਦਵਾਈ ਕਹਿੰਦੇ ਆ, ਕੋਈ ਵੀ ਦਵਾਈ ਲਓਗੇ, ਡਾਕਟਰ ਵੈਦ ਹਕੀਮ ਕਹੇਗਾ ਦਵਾਈ ਅਸਰ ਤਾਂ ਕਰੇਗੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੇ, ਇਹਨਾਂ ਚੀਜ਼ਾਂ ਦੀ ਇਹ ਤੂੰ ਬਚ ਕੇ ਰਹੀਂ। ਹੁਣ ਜਪ ਕਰਨੇ ਆ, ਅਸਰ ਕਿਉਂ ਨਹੀਂ ਹੋ ਰਿਹਾ? ਮੈਂ ਆਪਣੀ ਗੱਲ ਕਰਨ ਲੱਗਾ, ਅੰਦਰ ਕਿਉਂ ਨਹੀਂ ਅਸਰ ਹੋ ਰਿਹਾ? ਪਿਆਰਿਓ, ਰਸਨਾ ਨਾਲ ਤੇ ਵਾਹਿਗੁਰੂ ਏ। ਇਹਦੇ ਤਕਰੀਬਨ ਇੱਕ ਸਾਡੇ ਗੁਰਮੁਖ ਪਿਆਰੇ ਬੜੇ ਅਭਿਆਸੀ ਹੋਏ ਨੇ ਜੀ, ਉਹਨਾਂ ਨੇ ਇੱਕ ਜ਼ਿਕਰ ਕੀਤਾ, ਕਹਿੰਦੇ 10 ਤਰ੍ਹਾਂ ਦਾ ਪਰਹੇਜ਼ ਬੰਦਾ ਕਰੇ ਤੇ ਅੰਦਰ ਨਾਮ ਚੱਲ ਪੈਂਦਾ ਹੈ। 10 ਤਰ੍ਹਾਂ ਦਾ ਪਰਹੇਜ਼ ਕੀ ਭਾਈ ਸਾਹਿਬ ਨੇ ਲਿਖਿਆ, ਪੁੱਛਤ ਹੈ ਵੈਦ ਖਾਤ ਔਖਦ ਨਾ ਸੰਜਮ ਸੈ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਦਵਾਈ ਰੋਜ਼ ਲੈ ਆਉਂਦਾ ਹੈ ਤੇ ਪਰਹੇਜ਼ ਰੱਖਦਾ ਨਹੀਂ। ਮੈਂ।